ਤੋ ਹੈਲੋ ਸਟੂਡੈਂਟ, ਅੱਜ ਦੀ ਕਲਾਸ ਦੇ ਵਿੱਚ ਕਰਾਂਗੇ ਆਪਾਂ ਸਮਾਨਾਰਥਕ ਸ਼ਬਦ। ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ synonyms, ਠੀਕ ਹੈ। ਤੋ ਜਿਹੜਾ ਪੰਜਾਬ ਪੁਲਿਸ ਦਾ ਐਗਜ਼ਾਮ ਹੈ, ਉਹ ਵੀ ਤੁਹਾਡਾ ਮਈ ਮਹੀਨੇ ਦੇ ਵਿੱਚ ਆ ਗਿਆ ਹੈ। ਮਈ ਮਈ ਮਹੀਨੇ ਦੇ ਫਸਟ ਵੀਕ ਸਟਾਰਟ ਹੋ ਜਾਣਾ ਹੈ ਪੰਜਾਬ ਪੁਲਿਸ ਦਾ ਜਿਹੜਾ ਐਗਜ਼ਾਮ ਹੈ। ਤੇ ਪੰਜਾਬ ਪੰਜਾਬ ਦੇ ਜਿੰਨੇ ਵੀ ਐਗਜ਼ਾਮ ਹੁੰਦੇ ਨੇ, ਉਹਨਾਂ ਲਈ ਆਪਾਂ ਪੰਜਾਬੀ ਵਿਆਕਰਣ ਸਟਾਰਟ ਕੀਤੀ ਸੀ ਆਪਾਂ। ਹੁਣ ਡੇਲੀ ਤੁਹਾਨੂੰ ਵੀਡੀਓਆਂ ਮਿਲਣ ਮਿਲਿਆ ਕਰਨਗੀਆਂ। ਪੰਜਾਬ ਜੀਕੇ ਦੀ ਵੀ, ਪੰਜਾਬ ਜੀਕੇ ਦੀ ਹੋ ਗਈ, ਕਰੰਟ ਅਫੇਅਰ ਦੀ ਹੋ ਗਈ, ਪੰਜਾਬ ਦੇ ਵਿੱਚ ਜਿੰਨੇ ਪਿੱਛੇ ਐਗਜ਼ਾਮ ਹੋਏ ਨੇ ਉਹਨਾਂ ਦੇ ਐਮਸੀਕਿਊ, ਜੀਕੇ ਦੇ ਜਾਂ ਪੰਜਾਬੀ ਵਿਆਕਰਣ ਦੇ ਐਮਸੀਕਿਊ, ਸਾਰੇ ਤੁਹਾਨੂੰ ਵੀਡੀਓ ਮਿਲਣ ਮਿਲਿਆ ਕਰਨਗੀਆਂ ਆਪਣੇ ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਿਓ, ਠੀਕ ਹੈ। ਤੇ ਡੇਲੀ ਆਪਾਂ ਪੰਦਰਾਂ ਪੰਦਰਾਂ ਕਰਕੇ ਕਰਦੇ ਹਾਂ। ਸਮਾਨਾਰਥਕ ਸ਼ਬਦ ਹੋ ਗਏ, ਵਿਰੋਧੀ ਸ਼ਬਦ ਹੋ ਗਏ, ਉਹ ਤੋਂ ਬਾਅਦ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੋ ਗਏ, ਨਾਂਵ ਪੜਨਾਂਵ ਤੇ ਵੀ ਤੁਹਾਨੂੰ ਛੇਤੀ ਵੀਡੀਓ ਮਿਲਣਗੀ ਹੁਣ, ਠੀਕ ਹੈ। ਤਾਂ ਚਲੋ ਕਰਦੇ ਹਾਂ ਕਲਾਸ ਸਟਾਰਟ, ਤੇ ਤੁਸੀਂ ਵੀ ਆਪਣੀ ਤਿਆਰੀ ਖਿੱਚ ਲਓ ਫੁੱਲ। ਫਸਟ ਹੈ, ਫਸਟ ਅਕਲ। ਨਾਲ ਦੀ ਨਾਲ ਤੁਸੀਂ ਨੋਟ ਕਰਨੇ ਨੇ। ਅਕਲ, ਬੁੱਧੀ, ਮੱਤ, ਬੁੱਧੀ, ਮੱਤ, ਠੀਕ ਹੈ। ਦੂਜਾ ਹੈ ਗੁੱਸਾ, ਗੁੱਸਾ, ਕ੍ਰੋਧ, ਕ੍ਰੋਧ, ਨਾਰਾਜ਼ਗੀ, ਨਾਰਾਜ਼ਗੀ, ਕਹਿਰ, ਠੀਕ ਹੈ। ਗੁੱਸਾ ਦਾ ਕੀ ਹੁਆ? ਕ੍ਰੋਧ, ਨਾਰਾਜ਼ਗੀ, ਕਹਿਰ, ਇਹ ਲਿਖ ਸਕਦੇ ਹੋ ਤੁਸੀਂ। ਲਾਭ, ਲਾਭ ਦਾ ਕੀ ਲਿਖ ਸਕਦੇ ਹੋ ਤੁਸੀਂ? ਮੁਨਾਫਾ, ਮੁਨਾਫਾ, ਫਾਇਦਾ, ਠੀਕ ਹੈ। ਦੋਨਾਂ ਦੇ ਵਿੱਚ ਕੋਈ ਵੀ ਲਿਖ ਸਕਦੇ ਹੋ, ਮੁਨਾਫਾ ਜਾਂ ਫਾਇਦਾ। ਇਹ ਜਿਹੜੇ ਕਰ ਰਹੇ ਹਾਂ ਅਸੀਂ, ਇਹ ਜਿੰਨੇ ਵੀ ਪਿੱਛੇ ਐਗਜ਼ਾਮ ਹੋਏ ਨੇ ਪੰਜਾਬ ਪੁਲਿਸ ਦੇ, ਪੰਜਾਬ ਪਟਵਾਰੀ ਦੇ, ਜੇਲ੍ਹ ਵਾਰਡਨ ਦੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿੰਨੇ ਵੀ ਐਗਜ਼ਾਮ ਹੋਏ ਨੇ, ਉਹਨਾਂ ਸਾਰੇ ਐਗਜ਼ਾਮਾਂ ਤੋਂ ਵਿੱਚ ਕੱਢ ਕੇ ਲੈ ਕੇ ਆਇਆ ਤੁਹਾਡੇ ਲਈ, ਠੀਕ ਹੈ, ਸਪੈਸ਼ਲ। ਤੇ Important Class ਹੈ ਇਹ ਤੁਹਾਡੇ ਲਈ ਹੈ। ਤੇ ਪੰਜਾਬ ਪੁਲਿਸ ਦਾ ਐਗਜ਼ਾਮ ਵੀ ਜਿਹੜਾ ਨੇੜੇ ਆ ਗਿਆ ਹੁਣ, ਇੱਕ ਮਹੀਨਾ ਹੈ ਹੀ ਰਹਿ ਗਿਆ ਲਗਭਗ, ਠੀਕ ਹੈ। ਅੱਗੇ ਹੈ ਚੌਥਾ, ਪੁਰਸ਼। ਪੁਰਸ਼ ਦਾ ਕੀ ਕੀ ਲਿਖ ਸਕਦੇ ਹਾਂ ਆਪਾਂ? ਆਦਮੀ, ਆਦਮੀ, ਬੰਦਾ, ਮਨੁੱਖ। ਆਦਮੀ, ਬੰਦਾ, ਮਨੁੱਖ, ਠੀਕ ਹੈ। ਅੱਗੇ ਪੰਜਵਾਂ, ਬਹਾਦਰ। ਬਹਾਦਰ, ਬਹਾਦਰ ਨੂੰ ਕੀ ਕਹਿ ਸਕਦੇ ਹਾਂ? ਸੂਰਮਾ, ਸੂਰਮਾ, ਵੀਰ, ਯੋਧਾ, ਠੀਕ ਹੈ। ਬਹਾਦਰ, ਸੂਰਮਾ, ਵੀਰ, ਯੋਧਾ। ਅੱਗੇ ਛੇਵਾਂ, ਮਰਨਾ। ਮਰਨਾ ਨੂੰ ਕੀ ਕਹਿ ਸਕਦੇ ਹਾਂ ਆਪਾਂ? ਮੌਤ। ਮੌਤ ਮਿਲ ਜੂਗਾ ਤੁਹਾਨੂੰ ਆਪਸ਼ਨ ਦੇ ਵਿੱਚ, ਜਾਂ ਦੇਹਾਂਤ, ਦੇਹਾਂਤ, ਠੀਕ ਹੈ, ਦੇਹਾਂਤ ਹੋ ਗਿਆ। ਅੱਗੇ ਹੈ ਸੱਤਵਾਂ, ਵੈਰੀ। ਵੈਰੀ, ਵੈਰੀ ਦਾ ਕੀ ਹੋਊਗਾ? ਵਿਰੋਧੀ। ਆਪਸ਼ਨ ਦੇ ਵਿੱਚ ਤੁਹਾਨੂੰ ਵਿਰੋਧੀ ਵੀ ਲਿਖਿਆ ਆ ਸਕਦਾ ਹੈ ਜਾਂ ਦੁਸ਼ਮਣ ਵੀ ਲਿਖਿਆ ਆ ਸਕਦਾ ਹੈ। ਉਹ ਤੁਹਾਨੂੰ ਦੇਖਣਾ ਦੋ ਆਪਸ਼ਨ ਦੇ ਵਿੱਚ ਕਿਹੜਾ ਦਿੱਤਾ ਹੋਇਆ, ਠੀਕ ਹੈ। ਅਕਲ, ਅਕਲ ਦਾ ਕੀ ਲਿਖਿਆ ਆ ਸਕਦਾ ਤੁਹਾਨੂੰ ਆਪਸ਼ਨ ਦੇ ਵਿੱਚ? ਬੁੱਧੀ, ਮਤ, ਗੁੱਸਾ, ਕ੍ਰੋਧ, ਨਾਰਾਜ਼ਗੀ, ਕਹਿਰ, ਠੀਕ ਹੈ। ਲਾਭ, ਲਾਭ ਦਾ ਕੀ ਕੀ ਲਿਖਿਆ ਆ ਸਕਦਾ ਹੈ? ਮੁਨਾਫਾ, ਫਾਇਦਾ, ਠੀਕ ਹੈ। ਪੁਰਸ਼, ਪੁਰਸ਼ ਦਾ ਕੀ ਕੀ ਲਿਖਿਆ ਆ ਸਕਦਾ ਹੈ? ਆਦਮੀ ਲਿਖਿਆ ਆ ਸਕਦਾ ਹੈ, ਬੰਦਾ ਲਿਖਿਆ ਆ ਸਕਦਾ ਹੈ ਜਾਂ ਮਨੁੱਖ ਲਿਖਿਆ ਆ ਸਕਦਾ ਤੁਹਾਨੂੰ। ਬਹਾਦਰ, ਬਹਾਦਰ ਦਾ ਕੀ ਕੀ ਲਿਖਿਆ ਆ ਸਕਦਾ ਹੈ? ਸੂਰਮਾ, ਵੀਰ, ਯੋਧਾ। ਮਰਨਾ, ਮਰਨਾ ਮੌਤ, ਦੇਹਾਂਤ, ਵੈਰੀ, ਵਿਰੋਧੀ, ਦੁਸ਼ਮਣ, ਠੀਕ ਹੈ, ਇਹ ਲਿਖਿਆ ਆ ਸਕਦਾ ਹੈ। ਇਹ ਤੁਸੀਂ ਨਾਲ ਦੀ ਨਾਲ ਨੋਟ ਕਰੀ ਜਾਣੇ ਨੇ ਤੇ ਅਲੱਗ ਤੋਂ ਕਾਪੀ ਲਗਾ ਲਓ ਆਪਣੀ। ਇਹ ਜਿਹੜੀ ਕਲਾਸ ਕਰ ਰਹੇ ਹਾਂ ਆਪਾਂ ਸਟਾਰਟ, ਜਾਂ ਪਿੱਛੇ ਜਿੰਨੇ ਵੀ ਕਲਾਸਾਂ ਲੱਗੀਆਂ ਨੇ ਪੰਜਾਬੀ ਵਿਆਕਰਣ ਦੀਆਂ, ਇਹ ਦੋਨੋਂ ਐਗਜ਼ਾਮ ਦੇ ਲਈ ਇੰਪੋਰਟੈਂਟ ਹੈ, ਏ ਤੇ ਬੀ ਦੇ ਲਈ, ਠੀਕ ਹੈ।
ਦੇਖੋ, ਜਿਹੜਾ ਪੰਜਾਬੀ ਏ ਦਾ ਪੇਪਰ ਹੁੰਦਾ ਹੈ, ਜੋ ਕੁਆਲੀਫਾਈ ਹੁੰਦਾ ਹੈ, ਉਹ ਪੰਜਾਹ ਨੰਬਰ ਦਾ ਹੁੰਦਾ ਹੈ। ਪੰਜਾਹ ਦੇ ਵਿੱਚੋਂ ਤੁਹਾਨੂੰ ਪੱਚੀ ਨੰਬਰ ਚਾਹੀਦੇ ਨੇ ਤੇ ਪੱਚੀ ਨੰਬਰ ਚਾਹੀਦੇ ਨੇ। ਇਹ ਪੰਜਾਹ ਨੰਬਰ ਵਾਲਾ ਜਿਹੜਾ ਪੇਪਰ ਹੁੰਦਾ ਪੰਜਾਬੀ ਦਾ, ਕੁਆਲੀਫਾਈ ਪੇਪਰ ਹੁੰਦਾ ਹੈ, ਇਹਦੇ ਵਿੱਚੋਂ ਤੁਹਾਨੂੰ ਸਮਾਨਾਰਥਕ ਸ਼ਬਦ ਦੇ ਦੋ ਜਾਂ ਤਿੰਨ ਕੁਐਸਚਨ ਦੇਖਣ ਨੂੰ ਮਿਲਣਗੇ, ਠੀਕ ਹੈ। ਇਹ ਜਿਹੜੇ ਕਰ ਰਹੇ ਆ, ਇਹਨਾਂ ਵਿੱਚੋਂ ਹੀ ਆਉਣਗੇ, ਇਹਨਾਂ ਵਿੱਚੋਂ ਤੁਹਾਨੂੰ ਮਿਲ ਜਾਣਗੇ ਸਾਰੇ ਸਾਰੇ। ਫਿਰ ਵਿਰੋਧੀ ਸ਼ਬਦ, ਵਿਰੋਧੀ ਸ਼ਬਦ ਵਿੱਚ ਵੀ ਤੁਹਾਨੂੰ ਦੋ ਜਾਂ ਤਿੰਨ ਕੁਐਸਚਨ ਦੇਖਣ ਨੂੰ ਮਿਲਣਗੇ, ਠੀਕ ਹੈ। ਉਹ ਵੀ ਇੱਦਾਂ ਇਹਨਾਂ ਵਿੱਚੋਂ ਆਉਣਗੇ ਜਿਹੜੇ ਅਸੀਂ ਕਰਾ ਰਹੇ ਹਾਂ, ਠੀਕ ਹੈ। ਵਿਰੋਧੀ ਸ਼ਬਦ ਦੀ ਵੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਕਲਾਸਾਂ ਸਟਾਰਟ ਕੀਤੀ ਹੋਈ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਬਹੁਤੇ ਸ਼ਬਦਾਂ ਦੀ ਥਾਂ ਸ਼ਬਦ, ਉਹਨਾਂ ਦੀ ਵੀ ਕਲਾਸ ਸਟਾਰਟ ਕਰਾਂਗੇ ਅਸੀਂ ਛੇਤੀ, ਤੇ ਨਾਂਵ ਪੜਨਾਂਵ ਦੇ ਕਲਾਸ ਵੀ ਲੈ ਕੇ ਆਵਾਂਗੇ ਛੇਤੀ ਹੀ, ਐਮਸੀਕਿਊਆਂ ਦੇ, ਠੀਕ ਹੈ। ਅੱਗੇ ਆ ਅੱਠਵਾਂ, ਅਧਿਕ। ਅਧਿਕ ਦਾ ਤੁਹਾਨੂੰ ਕੀ ਕੀ ਲਿਖਿਆ ਆ ਸਕਦਾ ਹੈ ਆਪਸ਼ਨ ਦੇ ਵਿੱਚ? ਬਹੁਤ, ਬਹੁਤ ਵੀ ਲਿਖਿਆ ਆ ਸਕਦਾ ਹੈ, ਚੋਖਾ, ਚੋਖਾ ਵੀ ਲਿਖਿਆ ਆ ਸਕਦਾ ਹੈ ਤੁਹਾਨੂੰ, ਜ਼ਿਆਦਾ ਵੀ ਲਿਖਿਆ ਆ ਸਕਦਾ ਹੈ। ਉਹ ਤੁਸੀਂ ਆਪਸ਼ਨ ਦੇ ਵਿੱਚ ਦੇਖਣਾ ਤੁਹਾਨੂੰ ਕੀ ਦਿੱਤਾ ਹੋਇਆ, ਠੀਕ ਹੈ। ਅੱਗੇ ਨੌਵਾਂ, ਅਰਥ। ਅਰਥ ਦਾ ਤੁਹਾਨੂੰ ਕੀ ਕੀ ਲਿਖਿਆ ਆ ਸਕਦਾ ਹੈ? ਭਾਵ, ਭਾਵ ਲਿਖਿਆ ਆ ਸਕਦਾ ਹੈ, ਮਤਲਬ ਲਿਖਿਆ ਆ ਸਕਦਾ ਹੈ, ਭਾਵ ਜਾਂ ਮਤਲਬ ਲਿਖਿਆ ਆ ਸਕਦਾ ਹੈ ਤੁਹਾਨੂੰ, ਠੀਕ ਹੈ। ਆਪਸ਼ਨ ਦੇ ਵਿੱਚ ਉਹ ਤੁਹਾਨੂੰ ਦੇਖਣਾ ਆਪਸ਼ਨ ਕਿਹੜਾ ਦਿੱਤਾ ਹੋਇਆ ਤੁਹਾਨੂੰ। ਸੁਆਮੀ, ਸੁਆਮੀ ਦਾ ਤੁਹਾਨੂੰ ਲਿਖਿਆ ਆ ਸਕਦਾ ਹੈ ਪਤੀ, ਠੀਕ ਹੈ। ਸੁਆਮੀ ਦਾ ਕੀ ਲਿਖਿਆ ਆ ਸਕਦਾ ਹੈ? ਪਤੀ, ਮਾਲਕ, ਮਾਲਿਕ ਜਾਂ ਪਤੀ ਲਿਖਿਆ ਆ ਸਕਦਾ ਤੁਹਾਨੂੰ ਆਪਸ਼ਨ ਦੇ ਵਿੱਚ, ਠੀਕ ਹੈ। ਅੱਗੇ ਹੈ ਗਿਆਰਵਾਂ, ਕੋਮਲ। ਕੋਮਲ ਦਾ ਤੁਹਾਨੂੰ ਕੀ ਕੀ ਲਿਖਿਆ ਆ ਸਕਦਾ ਹੈ? ਨਰਮ ਲਿਖਿਆ ਆ ਸਕਦਾ ਹੈ, ਉਹ ਤੋਂ ਬਾਅਦ ਮੁਲਾਇਮ ਵੀ ਕਹਿ ਸਕਦੇ ਹਾਂ, ਮੁਲਾਇਮ ਵੀ ਤੁਹਾਨੂੰ ਮਿਲ ਸਕਦਾ ਆਪਸ਼ਨ ਦੇ ਵਿੱਚ, ਜਾਂ ਨਰਮ, ਠੀਕ ਹੈ। ਅੱਗੇ ਬਾਰ੍ਹਵਾਂ, ਜੋਗੀ। ਜੋਗੀ ਦਾ ਤੁਹਾਨੂੰ ਕੀ ਕੀ ਲਿਖਿਆ ਆ ਸਕਦਾ ਹੈ? ਇਹ ਬਹੁਤ ਵਾਰ ਐਗਜ਼ਾਮ ਦੇ ਵਿੱਚ ਰਿਪੀਟ ਹੋਇਆ। ਪੰਜਾਬ ਪੁਲਿਸ ਦੇ ਜਿੰਨੇ ਵੀ ਸ਼ਿਫਟਾਂ ਹੋਈਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਹਰ ਤੀਜੀ ਚੌਥੀ ਸ਼ਿਫਟ ਦੇ ਵਿੱਚ ਜੋਗੀ ਆਇਆ ਹੋਇਆ ਸਮਾਨਾਰਥਕ ਸ਼ਬਦਾਂ ਦੇ ਵਿੱਚ, ਠੀਕ ਹੈ। ਜੋਗੀ ਦਾ ਕੀ ਕੀ ਲਿਖਿਆ ਆ ਸਕਦਾ ਤੁਹਾਨੂੰ? ਤਿਆਗੀ, ਤਿਆਗੀ, ਸੰਨਿਆਸੀ, ਤਿਆਗੀ, ਸੰਨਿਆਸੀ ਜਾਂ ਸਾਧੂ ਵੀ ਲਿਖਿਆ ਜਾ ਸਕਦਾ ਹੈ, ਠੀਕ ਹੈ। ਸੰਨਿਆਸੀ ਉਹਨਾਂ ਨੂੰ ਕਹਿੰਦੇ ਆ, ਸੰਨਿਆਸੀ ਹੋ ਗਿਆ, ਤਿਆਗੀ ਹੋ ਗਿਆ, ਜੋਗੀ, ਠੀਕ ਹੈ। ਜੋਗੀ ਦਾ ਕੀ ਕੀ ਲਿਖਿਆ? ਤਿਆਗੀ, ਸੰਨਿਆਸੀ। ਅੱਗੇ ਤੇਰਵਾਂ, ਪਤਲਾ। ਪਤਲਾ ਤੁਹਾਨੂੰ ਲਿਖਿਆ ਜਾ ਸਕਦਾ ਹੈ ਮਾੜਾ, ਮਾੜਾ, ਕਮਜ਼ੋਰ, ਮਾੜਾ, ਕਮਜ਼ੋਰ, ਠੀਕ ਹੈ, ਇਹ ਲਿਖਿਆ ਜਾ ਸਕਦਾ ਹੈ। ਅੱਗੇ ਹੈ ਚੌਦਵਾਂ, ਇਨਸਾਨ। ਇਨਸਾਨ ਦਾ ਤੁਹਾਨੂੰ ਕੀ ਕੀ ਲਿਖਿਆ ਜਾ ਸਕਦਾ ਹੈ? ਇਨਸਾਨ, ਇਨਸਾਨ, ਇਨਸਾਨ ਦਾ ਲਿਖਿਆ ਜਾ ਸਕਦਾ ਤੁਹਾਨੂੰ ਆਦਮੀ, ਆਦਮੀ ਲਿਖਿਆ ਜਾ ਸਕਦਾ ਹੈ, ਬੰਦਾ ਲਿਖਿਆ ਜਾ ਸਕਦਾ ਹੈ ਜਾਂ ਮਨੁੱਖ, ਠੀਕ ਹੈ, ਮਨੁੱਖ ਵੀ ਲਿਖਿਆ ਜਾ ਸਕਦਾ ਹੈ, ਬੰਦਾ ਵੀ, ਆਦਮੀ ਵੀ। ਦੇਖੋ ਅਧਿਕ, ਅਧਿਕ ਦਾ ਕੀ ਕੀ ਲਿਖਿਆ ਜਾ ਸਕਦਾ ਤੁਹਾਨੂੰ ਆਪਸ਼ਨ ਦੇ ਵਿੱਚ? ਬਹੁਤ ਮਿਲੂਗਾ, ਚੋਖਾ ਮਿਲੂਗਾ ਜਾਂ ਜ਼ਿਆਦਾ ਮਿਲੂਗਾ, ਇੱਕ ਮਿਲੂਗਾ, ਜਾਂ ਜੋ ਦੋ ਦੋ ਦਿੱਤੇ ਹੋਣਗੇ, ਜਿਵੇਂ ਬਹੁਤ ਔਰ ਚੋਖਾ ਦਿੱਤਾ ਹੋਇਆ, ਫਿਰ ਸੀ ਜਾਂ ਡੀ ਆਪਸ਼ਨ ਦੇ ਵਿੱਚ ਮਿਲੂਗਾ, ਏ ਔਰ ਬੀ ਬੋਥ, ਇਦਾਂ ਮਿਲਣਗੇ, ਠੀਕ ਹੈ। ਅਰਥ, ਅਰਥ ਦਾ ਕੀ ਹੋਊਗਾ? ਭਾਵ, ਮਤਲਬ। ਸੁਆਮੀ, ਸੁਆਮੀ ਦਾ ਪਤੀ, ਮਾਲਕ। ਕੋਮਲ, ਕੋਮਲ ਦਾ ਕੀ ਕੀ ਲਿਖਿਆ ਸਕਦਾ ਹੈ? ਨਰਮ ਹੋ ਗਿਆ, ਮੁਲਾਇਮ ਹੋ ਗਿਆ, ਠੀਕ ਹੈ। ਜੋਗੀ, ਜੋਗੀ ਦਾ ਕੀ ਲਿਖਿਆ ਸਕਦਾ ਹੈ? ਤਿਆਗੀ, ਸੰਨਿਆਸੀ। ਪਤਲਾ, ਪਤਲਾ ਕੀ ਲਿਖਿਆ ਸਕਦਾ? ਮਾੜਾ, ਕਮਜ਼ੋਰ। ਇਨਸਾ-, ਇਨਸਾਨ, ਇਨਸਾਨ, ਇਨਸਾਨ ਦਾ ਕੀ ਲਿਖਿਆ ਸਕਦਾ? ਆਦਮੀ, ਬੰਦਾ, ਮਨੁੱਖ, ਠੀਕ ਹੈ। ਇਹ ਤੁਸੀਂ ਨਾਲ ਦੀ ਨਾਲ ਨੋਟ ਕਰੀ ਜਾਣੇ ਹੈ। ਤੇ ਕਲਾਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ। ਅੱਗੇ ਲਾਸਟ ਪੰਦਰਵਾਂ, ਸਖਤ। ਸਖਤ ਦਾ ਤੁਹਾਨੂੰ ਲਿਖਿਆ ਜਾ ਸਕਦਾ ਹੈ ਕਠੋਰ, ਕਠੋਰ, ਮਜ਼ਬੂਤ, ਕਠੋਰ ਜਾਂ ਮਜ਼ਬੂਤ ਲਿਖਿਆ ਜਾ ਸਕਦਾ ਸਖਤ ਦਾ, ਠੀਕ ਹੈ। ਇਹ ਜਿਹੜੇ ਪੰਦਰਾਂ ਕਰਾਏ ਨੇ ਮੈਂ, ਇਹ ਪਿੱਛੇ ਜਿੰਨੇ ਵੀ ਐਗਜ਼ਾਮ ਹੋਏ ਨੇ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦਾ, ਪੰਜਾਬ ਪਟਵਾਰੀ ਦਾ, ਜੇਲ੍ਹ ਵਾਰਡਨ ਦਾ, ਉਹਨਾਂ ਵਿੱਚੋਂ ਸਾਰੇ ਇਕੱਠੇ ਕਰਕੇ ਮੈਂ ਲੈ ਕੇ ਆਇਆ, ਠੀਕ ਹੈ। ਤੇ ਡੇਲੀ ਆਪਾਂ ਪੰਦਰਾਂ ਪੰਦਰਾਂ ਕਰ ਰਹੇ ਹਾਂ, ਪੰਦਰਾਂ ਸਿਨੋਨੀਅਮ, ਪੰਦਰਾਂ ਐਂਟੋਨੀਅਮ, ਫਿਰ ਉਹ ਤੋਂ ਬਾਅਦ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੋ ਗਏ, ਠੀਕ ਹੈ। ਉਹ ਸਾਰੇ ਸਾਰੇ ਆਪਾਂ ਡੇਲੀ ਕਲਾਸ ਲਾ ਰਹੇ ਹਾਂ ਉਹਨਾਂ ਦੀ, ਤੇ ਡੇਲੀ ਇੱਕ ਇੱਕ ਵੀਡੀਓ ਤੁਹਾਨੂੰ ਮਿਲ ਰਹੀ ਹੈ, ਠੀਕ ਹੈ।
ਤੇ ਇਹ ਇਕੱਲੀ ਇਹ ਨਹੀਂ ਹੈ ਬਈ ਇਹ ਪੇਪਰ ਦੇ ਲਈ ਹੈ ਤੁਹਾਡੀ ਵਿਆਕਰਣ, ਇਹ ਜਿਹੜੀ ਬੀ ਪੇਪਰ ਹੁੰਦਾ ਹੈ, ਜਿਹੜਾ ਮੇਨ ਹੈ, ਠੀਕ ਹੈ, ਜਿਹਦੇ ਵਿੱਚੋਂ ਤੁਹਾਡੀ ਮੈਰਿਟ ਲਿਸਟ ਬਣਦੀ ਹੈ, ਉਹਦੇ ਵਿੱਚੋਂ ਸੌ ਨੰਬਰ ਦਾ ਹੁੰਦਾ ਹੈ। ਜਿਹੜੇ ਦਸ ਨੰਬਰ ਦੀ ਪੰਜਾਬੀ ਆਉਂਦੀ ਹੈ, ਦਸ ਨੰਬਰ ਦੀ ਜਿਹੜੀ ਪੰਜਾਬੀ ਆਉਂਦੀ ਹੈ, ਉਹਦੇ ਲਈ ਵੀ ਇੰਪੋਰਟੈਂਟ ਹੈ। ਉਹਦੇ ਵਿੱਚ ਵੀ ਤੁਹਾਨੂੰ ਇੱਕ ਜਾਂ ਦੋ ਕੁਐਸਚਨ ਦੇਖਣ ਨੂੰ ਮਿਲਣਗੇ ਸਮਾਨਾਰਥਕ ਸ਼ਬਦਾਂ ਤੋਂ ਜਾਂ ਵਿਰੋਧੀ ਸ਼ਬਦਾਂ ਤੋਂ ਜਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੋਂ ਇੱਕ ਜਾਂ ਦੋ ਕੁਐਸਚਨ ਤੁਹਾਨੂੰ ਮਿਲਦੇ ਹੀ ਮਿਲਦੇ ਨੇ, ਠੀਕ ਹੈ, ਸਮਾਨਾਰਥਕ ਸ਼ਬਦ ਦੇ ਵਿੱਚ। ਤੇ ਇਹਦੀ ਇਹ ਕਲਾਸ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ, ਤੇ ਕਲਾਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ, ਠੀਕ ਹੈ। Thank you.